ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹਨਾ ਅਬਰੋਲ ਜੀ, ਤੁਸੀਂ ਮੈਨੂੰ ਮੌਕਾ ਦਿੱਤਾ A B N ਦੇ ਉੱਤੇ ਆਉਣ ਦਾ। ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਮੈਂ ਜਦੋਂ ਦਾ ਟੈਂਥ ਕਲਾਸ ਵਿੱਚ ਸੀ ਨਾ, ਉਦੋਂ ਦਾ ਟੀਚਿੰਗ ਸ਼ੁਰੂ ਕੀਤੀ ਹੋਈ ਹੈ ਔਰ ਇੱਕ ਲੰਬੇ ਪੀਰੀਅਡ ਤੋਂ ਮੈਂ ਫਾਜ਼ਿਲਕਾ ਦੀ ਸੇਵਾ ਕਰ ਰਿਹਾ। ਬੜੀ ਨਿਸ਼ਠਾ ਭਾਵ ਨਾਲ ਸੇਵਾ ਕੀਤੀ ਔਰ ਬੜੇ ਬੱਚੇ ਨੇ ਜਿਹੜੇ ਫਾਜ਼ਿਲਕਾ ਦੇ ਆਈ I T ਵਿੱਚ ਪਹੁੰਚੇ। ਆਈ I T ਵਿੱਚ ਪਹੁੰਚਣਾ ਹੀ ਆਪਦੇ ਆਪ ਵਿੱਚ ਇੱਕ ਬੜੀ ਵੱਡੀ ਗੱਲ ਹੈ। ਉਸ ਤੋਂ ਇਲਾਵਾ ਪਹਿਲੇ ਪੀਐਮਟੀ ਟੈਸਟ ਹੁੰਦਾ ਸੀ, ਫਿਰ ਹੁਣ ਨੀਟ ਹੈ। ਤਾਂ ਮੈਂ ਆਪਦੀ ਲਾਈਫ ਦੇ ਵਿੱਚ ਤੇਈ ਬੱਚੇ ਫਾਜ਼ਿਲਕਾ ਦੇ ਆਪਣੇ ਏਰੀਆ ਦੇ ਜਿਹੜੇ ਨੇ ਮੈਡੀਕਲ ਕਾਲਜਾਂ 'ਚ, ਉੱਨੀ ਬੱਚੇ ਨੇ ਜਿਹੜੇ ਉਹ ਆਈ I T ਵਿੱਚ ਪਹੁੰਚਾਏ ਹੈ, ਜਿਹਦੇ 'ਚ PHYSICS ਦਾ ਸਭ ਤੋਂ ਵੱਡਾ ਰੋਲ ਰਿਹਾ। ਇਹਦੇ 'ਚ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਰਨਾ ਚਾਹਨਾ, ਨੋ ਡਾਊਟ ਕਿ ਆਪਣਾ ਜਿਹੜਾ ਏਰੀਆ ਇੱਕ ਬੈਕਵਰਡ ਏਰੀਆ, ਇੱਥੇ ਟੀਚਰਸ ਦੀ ਬੜੀ ਘਾਟ ਹੈ। ਮੈਂ ਗਵਰਨਮੈਂਟ ਜੋਬ ਵਿੱਚ ਰਹਿੰਦੇ ਹੋਏ ਆਪਣੇ ਇਸ ਏਰੀਆ ਦੇ ਵਿੱਚ ਬਹੁਤ ਸਰਵਿਸ ਕੀਤੀ ਹੈ ਔਰ ਪਿੰਡਾਂ ਦੇ ਵਿੱਚੋਂ ਵੀ ਬੜੀਆਂ ਸਿਲੈਕਸ਼ਨਸ ਦਿੱਤੀਆਂ ਨੇ। ਲੇਕਿਨ ਇੱਕ ਚੀਜ਼ ਮੈਂ ਬਹੁਤ ਜ਼ਿਆਦਾ ਫੀਲ ਕੀਤੀ ਕਿ ਫਾਜ਼ਿਲਕਾ ਦੇ ਵਿੱਚ ਜੇਕਰ ਰਹਿੰਦੇ ਹੋਏ ਬੱਚੇ ਨੇ ਬਾਹਰ ਕਿਸੇ ਕੰਪੀਟੀਟਿਵ ਐਗਜ਼ਾਮ ਵਿੱਚ ਜਾਣਾ ਹੈ, ਤਾਂ ਉਹਨੂੰ ਇੱਕ ਫੁੱਲ ਫਲੈਜਡ ਐਨਵਾਇਰਮੈਂਟ ਚਾਹੀਦਾ ਹੈ। ਔਰ ਉਹਦੀ ਉਸ ਤਰ੍ਹਾਂ ਦੀ ਸੇਵਾ ਕਰਨ ਵਾਸਤੇ ਮੇਰੇ ਅੰਦਰ ਹਮੇਸ਼ਾ ਇੱਕ ਚੀਜ਼ ਰਹੀ ਕਿ ਮੈਂ ਨਾ ਫੁੱਲ ਟਾਈਮ ਆਪਣਾ ਦੇ ਕੇ ਬੱਚਿਆਂ ਨੂੰ ਨਾ, ਫਾਜ਼ਿਲਕਾ ਦੇ ਬੱਚਿਆਂ ਨੂੰ ਪਾਰਟਿਕੂਲਰਲੀ, ਕਿਉਂਕਿ ਅਸੀਂ ਰਿਮੋਟ ਏਰੀਆ ਦੇ ਰਹਿਣ ਵਾਲੇ ਹਾਂ ਔਰ ਬਾਰਡਰ ਬੈਲਟ ਤੇ ਫੈਸਿਲਿਟੀਜ਼ ਨਹੀਂ ਹੈ, ਇਹਨਾਂ ਨੂੰ ਇੱਕ ਅੱਛੀ ਕੁਆਲਿਟੀ ਦੀ ਅਨਮੈਚਡ PHYSICS ਕੋਚਿੰਗ ਦਿੱਤੀ ਜਾਵੇ, ਜਿਸ ਕਰਕੇ ਮੈਂ ਸਟੈਪ ਚੱਕਿਆ ਔਰ ਮੈਂ ਵੀਆਰਐਸ ਲੈ ਲਈ। ਕੁਝ ਮੇਰੀ ਘਰੇਲੂ ਪ੍ਰੋਬਲਮਸ ਹੈਗੀਆਂ ਸੀ ਔਰ ਉਸ ਦੇ ਨਾਲ ਨਾਲ ਮੇਰੇ ਅੰਦਰ ਇਹ ਜਜ਼ਬਾ ਸੀ ਫਾਜ਼ਿਲਕਾ ਵਾਸਤੇ ਕੁਝ ਕਰਨ ਦਾ, ਇਸ ਕਰਕੇ ਮੈਂ ਵੀਆਰਐਸ ਲਈ ਤੇ ਹੁਣ ਮੈਂ ਬੱਚਿਆਂ ਨੂੰ ਪੂਰੀ ਨਿਸ਼ਠਾ ਭਾਵ ਨਾਲ PHYSICS ਕਰਾ ਕੇ ਇਸ ਸੈਸ਼ਨ ਵਿੱਚ ਹੀ, ਪਹਿਲੇ ਸੈਸ਼ਨ ਵਿੱਚ ਹੀ ਮੈਕਸਿਮਮ ਸਿਲੈਕਸ਼ਨਸ ਦੇਣ ਵਾਸਤੇ ਪ੍ਰਤੀਬੱਧ ਹਾਂ। ਅਬਰੋਲ ਜੀ, ਬੜਾ ਅੱਛਾ ਕੁਐਸਚਨ ਕੀਤਾ ਤੁਸੀਂ। ਐਕਚੁਅਲੀ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹਨਾ, PHYSICS ਪੜ੍ਹਨ ਦਾ ਵਿਸ਼ਾ ਨਹੀਂ ਹੈ, ਸਿੱਖ- ਅਹ ਜਿਹੜਾ ਨਾ PHYSICS ਉਹ ਸਿੱਖਣ ਦਾ ਵਿਸ਼ਾ ਹੈ। ਇਹ ਸਿੱਖਣ ਵਾਲਾ ਸਬਜੈਕਟ ਹੈ, ਅੰਡਰਸਟੈਂਡਿੰਗ ਵਾਲਾ ਸਬਜੈਕਟ ਹੈ। ਨੋ ਡਾਊਟ ਕਿ ਕਿਸੇ ਨੇ ਇੰਜੀਨੀਅਰਿੰਗ ਕਰਨੀ ਹੈ, ਮੈਡੀਕਲ ਯਾਨੀ ਉਸ ਅਹ, ਜਿਹੜਾ ਕਾਲਜ ਵਿੱਚ ਜਾਣਾ ਹੈ ਜਾਂ ਐਨਡੀਏ ਕਰਕੇ ਅਹ, ਸੁਰੱਖਿਆ ਸੇਵਾਵਾਂ ਵਿੱਚ ਜਾਣਾ ਹੈ, ਆਰਮੀ ਵਿੱਚ ਜਾਣਾ ਹੈ, ਉਹਦੇ ਵਾਸਤੇ ਇੱਕ ਮੇਜਰ ਜਿਹੜਾ ਇੰਪੋਰਟੈਂਟ ਰੋਲ ਪਲੇ ਕਰਦਾ ਹੈ, ਉਹ PHYSICS ਸਬਜੈਕਟ ਕਰਦਾ ਹੈ। ਬਾਕੀ ਸਬਜੈਕਟ ਵੀ ਇੰਪੋਰਟੈਂਟ ਨੇ, ਬਟ ਜਿਹੜਾ ਮੈਰਿਟ ਡਿਸਾਈਡ ਕਰਦਾ ਹੈ ਨਾ ਕਿਸੇ ਦੀ ਸਿਲੈਕਸ਼ਨ ਹੋਣੀ ਹੈ ਜਾਂ ਰੁਕਣੀ ਹੈ, PHYSICS ਦੇ ਉੱਤੇ ਡਿਪੈਂਡ ਕਰਦਾ ਹੈ। ਤਾਂ PHYSICS ਦੇ ਵਿੱਚ ਬੱਚਿਆਂ ਨੂੰ ਬੜੀਆਂ ਪ੍ਰੋਬਲਮ ਨੇ। ਬੇਸਿਕ ਰੀਜ਼ਨ ਕੀ ਹੈ ਕਿ ਜਦੋਂ ਬੱਚਾ ਅੱਠਵੀਂ ਕਲਾਸ ਤੋਂ ਨੌਵੀਂ ਕਲਾਸ ਵਿੱਚ ਆਉਂਦਾ ਹੈ, ਤਾਂ ਉਦੋਂ ਪਾਰਟਿਕੂਲਰਲੀ ਬੜਾ ਇੰਪੋਰਟੈਂਟ ਹੋ ਜਾਂਦਾ ਹੈ ਕਿ ਜਿਹੜੇ ਉਹਨੂੰ ਟੀਚਰ ਪੜ੍ਹਾਉਣ ਵਾਲੇ ਨੇ, ਉਹ ਉਸ PHYSICS ਵਿਸ਼ੇ ਨੂੰ ਪੜ੍ਹਾ ਰਹੇ ਨੇ ਕਿ ਸਿਖਾ ਰਹੇ ਨੇ। ਸਾਡੇ ਏਰੀਆ 'ਚ ਬੜੀ ਵੱਡੀ ਪ੍ਰੋਬਲਮ ਹੈਗੀ ਹੈ ਕਿ ਬੱਚੇ ਨੂੰ ਨਾ ਐਕਸਪੈਰੀਮੈਂਟੇਸ਼ਨ ਦੇ ਨਾਲ PHYSICS ਨਹੀਂ ਕਰਵਾਈ ਜਾਂਦੀ। ਉਹਦੇ ਕਨਸੈਪਟ ਜੋ ਨੌਂ ਟੈਂਥ 'ਚ ਬਣਨੇ ਚਾਹੀਦੇ ਨੇ, ਉਹ ਨਹੀਂ ਬਣ ਪਾਉਂਦੇ। ਕੁਝ ਇੱਕ ਟੀਚਰ ਫਾਜ਼ਿਲਕਾ ਦੇ ਬੜਾ ਅੱਛਾ ਕੰਮ ਕਰ ਰਹੇ ਨੇ, ਉਹਨਾਂ ਦੀ ਬਦੌਲਤ ਫਾਜ਼ਿਲਕਾ ਦੀਆਂ ਸਿਲੈਕਸ਼ਨਸ ਵੀ ਹੁੰਦੀਆਂ ਨੇ। ਬਟ ਜੇਕਰ ਇੱਕ ਜਨਰਲ ਵਿਊ ਲਈਏ ਆਪਣੇ ਪੂਰੇ ਏਰੀਆ ਦਾ, ਤਾਂ ਉਹ ਬੜੀ ਵੱਡੀ ਕਮੀ ਹੈਗੀ ਹੈ। ਬੱਚਿਆਂ ਨੂੰ ਨੂਮੈਰੀਕਲ ਵਿੱਚ ਬੜੀ ਪ੍ਰੋਬਲਮ ਆਉਂਦੀ ਹੈ। ਤੁਸੀਂ ਕਿਸੇ ਵੀ ਨੌਵੀਂ, ਟੈਂਥ, ਪਲੱਸ ਵਨ, ਟੂ ਦੇ ਬੱਚੇ ਨਾਲ ਗੱਲ ਕਰੋਗੇ, ਉਹਨਾਂ ਨੇ ਕਹਿਣਾ ਬਾਕੀ ਤਾਂ ਠੀਕ ਹੈ, ਆਰਟੀਕਲ ਕਰ ਲੈਂਦੇ ਹਾਂ, ਲੇਕਿਨ ਨੂਮੈਰੀਕਲ ਨਹੀਂ ਹੁੰਦੇ। ਔਰ ਜਦੋਂ ਅਸੀਂ ਕੰਪੀਟੀਟਿਵ ਐਗਜ਼ਾਮ ਵਿੱਚ ਜਾਂਦੇ ਹਾਂ, ਅੱਸੀ ਨੱਬੇ ਪਰਸੈਂਟ ਕੁਐਸਚਨ ਨਾ ਨੂਮੈਰੀਕਲ ਬੇਸਡ ਹੁੰਦੇ ਨੇ, ਜਿੱਥੇ ਸਾਡੇ ਬੱਚਿਆਂ ਨੂੰ ਮਾਰ ਪੈਂਦੀ ਹੈ। ਬਿਲਕੁਲ, ਦੇਖੋ ਤੁਸੀਂ ਜਦੋਂ ਮੇਰੇ ਕੋਲ ਬੱਚਾ ਪਲੱਸ ਵਨ ਵਿੱਚ ਆਉਂਦਾ ਤਾਂ ਮੈਨੂੰ ਇਹ ਪਤਾ ਲੱਗਦਾ ਵੀ ਇਹਨੇ ਨੌਂ ਦਸਵੀਂ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ, ਤਾਂ ਮੈਂ ਸਭ ਤੋਂ ਪਹਿਲੇ ਤਾਂ ਉਹਦੇ ਕਨਸੈਪਟ ਦੇ ਉੱਤੇ ਕੰਮ ਕਰਨਾ। ਜਦੋਂ ਬੱਚੇ ਦਾ ਕਨਸੈਪਟ ਬੜੇ ਅੱਛੇ ਡੈਪਥ ਤੱਕ ਕਲੀਅਰ ਹੁੰਦਾ ਨਾ, ਫਿਰ ਉਹਨੂੰ ਜਿਹੜੀ ਨੂਮੈਰੀਕਲ ਦੀ ਪ੍ਰੋਬਲਮ ਹੈ ਨਾ, ਜਿਹੜਾ ਕੁਐਸਚਨ ਹੈ, ਉਹਨੂੰ ਪੜ੍ਹ ਕੇ ਸਮਝ ਆਉਣਾ ਸ਼ੁਰੂ ਹੁੰਦਾ ਹੈ। ਬੱਚਿਆਂ ਨੂੰ ਤਾਂ ਨੂਮੈਰੀਕਲ ਪੜ੍ਹ ਕੇ ਸਮਝ ਹੀ ਨਹੀਂ ਆਉਂਦਾ ਇਹਦਾ ਕਰਨਾ ਕੀ ਹੈ। ਸਭ ਤੋਂ ਪਹਿਲੇ ਮੇਰਾ ਫੋਕਸ ਰਹਿੰਦਾ ਹੈ ਕਿ ਉਸ ਗਹਿਰਾਈ ਨੂੰ ਬੱਚਿਆਂ ਤੱਕ ਪਹੁੰਚਾਇਆ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ, ਬੱਚਿਆਂ ਨੂੰ ਚੰਗੀ ਤਰ੍ਹਾਂ ਸਿਖਾਇਆ ਜਾਵੇ ਕਿ ਨੂਮੈਰੀਕਲ ਅਪਰੋਚ ਹੁੰਦੀ ਕੀ ਹੈ। ਉਹ ਸਾਰੀ ਬੇਸਡ ਹੈ ਕਨਸੈਪਟ ਦੇ ਉੱਤੇ, ਨੰਬਰ ਇੱਕ। ਨੰਬਰ ਦੋ ਹੈ ਕਿ ਨੂਮੈਰੀਕਲ ਹੁੰਦੇ ਆ, ਇੱਕ ਹੁੰਦਾ ਕਨਵੈਨਸ਼ਨਲ ਤਰੀਕਾ ਹੁੰਦਾ, ਜਿਵੇਂ ਬੁੱਕਸ ਵਿੱਚ ਜਾਂ ਜਿਵੇਂ ਰੂਟੀਨ ਵਿੱਚ ਨੂਮੈਰੀਕਲ, ਜਿਵੇਂ ਆਪਾਂ ਥਿਓਰਮਸ ਕਰਦੇ ਹੁੰਦੇ ਸੀ, ਗਿਵਨ ਹੈ, ਟੂ ਪ੍ਰੂਵ, ਅਗਾਂਹ ਦਾ ਪ੍ਰੂਫ, ਉਹ ਲੰਬੀਆਂ ਕਹਾਣੀਆਂ। ਲੇਕਿਨ ਹੁਣ ਬਹੁਤ ਜ਼ਿਆਦਾ ਐਡਵਾਂਸਮੈਂਟ ਹੋ ਚੁੱਕੀ ਹੈ ਸਬਜੈਕਟ ਵਿੱਚ, ਇੰਨੀਆਂ ਸ਼ਾਰਟਕਟ ਟ੍ਰਿਕਸ ਨੇ, ਬੜੇ ਕੁਐਸਚਨ ਇਸ ਤਰ੍ਹਾਂ ਦੇ ਹੋ ਸਕਦੇ ਨੇ ਕਿ ਬੱਚਾ ਬਿਨਾਂ ਪੈਨ ਉਠਾਏ ਵੀ ਉਹਨਾਂ ਕੁਐਸਚਨਸ ਨੂੰ ਕਰ ਸਕੇ। ਤਾਂ ਉਹ ਜਿਹੜੀਆਂ ਸ਼ਾਰਟਕਟ ਟ੍ਰਿਕਸ ਹੈਗੀਆਂ ਨੇ, ਇਹ ਪ੍ਰਮਾਤਮਾ ਦੀ ਬੜੀ ਕਿਰਪਾ ਹੈ, ਵਾਹਿਗੁਰੂ ਦੀ ਬੜੀ ਕਿਰਪਾ ਹੈ ਕਿ ਉਹ ਸ਼ੋਰਟ ਟ੍ਰਿਕਸ ਮੈਂ ਤਾਂ ਬਚਪਨ ਤੋਂ ਹੀ ਆਪਦੇ, ਜਦੋਂ ਮੈਂ ਸਟੱਡੀ ਪੀਰੀਅਡ ਸੀ ਉਦੋਂ ਤੋਂ ਡਿਵੈਲਪ ਕੀਤੀਆਂ, ਖੁਦ ਡਿਵੈਲਪ ਕੀਤੀਆਂ, ਕੁਝ ਟੀਚਰਸ ਤੋਂ ਸਿੱਖੀਆਂ, ਤਾਂ ਉਹ ਕਰਦੇ ਉਹ ਇੰਨਾ ਕੁ ਹੁਣ ਐਕਸਪਰਟਾਈਜ਼ ਹੋ ਗਿਆ ਕਿ ਹੁਣ ਜਿਹੜੇ ਬੱਚੇ ਮੇਰੇ ਕੋਲ ਪੜ੍ਹਦੇ ਆ ਨਾ, ਉਹ ਨੂਮੈਰੀਕਲ ਨੂੰ ਚੁਟਕੀਆਂ 'ਚ ਕਰਦੇ ਆ। ਤਾਂ ਇਸ ਕਰਕੇ ਨੂਮੈਰੀਕਲ ਦਾ ਡਰ ਨਿਕਲ ਜਾਣਾ। ਉਹ ਜਿਹੜੀ ਅਪਰੋਚ ਹੈ ਨਾ ਪ੍ਰੋਬਲਮ ਸੋਲਵਿੰਗ, ਸਭ ਤੋਂ ਪਹਿਲੇ ਪ੍ਰੋਬਲਮ ਨੂੰ ਐਨਾਲਾਈਜ਼ ਕਰਨ ਦਾ ਤਰੀਕਾ, ਫਿਰ ਉਹਦੇ ਉੱਤੇ ਕਿਹੜਾ ਕਨਸੈਪਟ ਲੱਗਣਾ ਹੈ, ਫਿਰ ਉਹਦੀ ਸ਼ੋਰਟ ਟ੍ਰਿਕ ਕੀ ਹੈਗੀਆਂ ਨੇ, ਇਹ ਸਾਰਾ ਕੁਝ ਹੈ ਜਿਹੜਾ ਇਹ ਬੱਚਿਆਂ ਨੂੰ ਮੇਰੇ ਵੱਲੋਂ ਜਿਹੜਾ ਸਿਖਾਇਆ ਜਾਂਦਾ ਹੈ। ਸਰ, ਇਸ ਤਰ੍ਹਾਂ ਕਿ ਜਿਹੜੇ ਅਹ, ਮੇਰਾ ਪੜ੍ਹਾਉਣ ਦਾ ਜਿਹੜਾ ਤਰੀਕਾ ਹੈ ਉਹ ਥੋੜਾ ਡਿਫਰੈਂਟ ਹੈ। ਤਾਂ ਮੈਂ ਬੱਚਿਆਂ ਨੂੰ ਲੈਬ ਵਰਕ ਵੀ ਕਰਵਾਉਣਾ। ਤਾਂ ਮੈਂ ਆਪਣੇ ਜਿਹੜਾ ਮੇਰਾ ਜਿੱਥੇ ਮੈਂ ਪੜ੍ਹਾਉਣਾ ਹੈ ਉੱਥੇ ਲੈਬ ਵੀ ਐਸਟੈਬਲਿਸ਼ ਕੀਤੀ ਹੈ ਔਰ ਉੱਥੇ ਮੈਂ ਲਾਇਬ੍ਰੇਰੀ ਵੀ ਐਸਟੈਬਲਿਸ਼ ਕੀਤੀ ਹੈ, ਕਿਉਂਕਿ ਹਰ ਤਰ੍ਹਾਂ ਦੀ ਬੁੱਕਸ ਬੱਚਾ ਨਹੀਂ ਲੈ ਸਕਦਾ, ਲੇਕਿਨ ਉਹਨਾਂ ਨੂੰ ਇੱਕ ਜਿਵੇਂ ਕਿ ਬੜੇ ਲੋਕਾਂ ਦੇ ਘਰਾਂ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਕਿ ਬੱਚੇ ਡਿਸਟਰੈਕਟ ਹੁੰਦੇ ਨੇ, ਪੜ੍ਹਨ ਵਾਸਤੇ ਉਹਨਾਂ ਨੂੰ ਪ੍ਰੋਪਰ ਜਿਹੜਾ ਹੈ ਮਾਹੌਲ ਨਹੀਂ ਮਿਲਦਾ। ਤਾਂ ਮੈਂ ਲਾਇਬ੍ਰੇਰੀ ਵੀ ਐਸਟੈਬਲਿਸ਼ ਕੀਤੀ ਹੈ। ਫਿਲਹਾਲ ਮੈਂ ਘਰ ਪੜ੍ਹਾ ਰਿਹਾ ਵਿਜੇ ਕਲੋਨੀ, ਗਲੀ ਨੰਬਰ ਤਿੰਨ ਵਿੱਚ ਮੈਂ ਸ਼ੁਰੂ ਕੀਤਾ, ਜਿੱਥੇ ਮੇਰਾ ਰੈਜ਼ੀਡੈਂਸ ਹੈ। ਉੱਥੇ ਬੱਚਿਆਂ ਨੂੰ ਲਾਇਬ੍ਰੇਰੀ ਵੀ ਮਿਲੇਗੀ, ਲੈਬ ਵੀ ਮਿਲੇਗੀ, ਇੰਟਰੈਕਟਿਵ ਪੈਨਲ ਹੈ ਮੇਰੇ ਕੋਲ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿਹੜਾ ਪੜ੍ਹਾਉਣ ਦਾ ਸਾਰਾ ਤਰੀਕਾ ਬਦਲ ਗਿਆ ਹੈ, ਤਾਂ ਹਾਈ ਟੈਕ ਯਾਨੀ ਪੂਰੀ ਟੈਕਨੋਲੋਜੀ ਦੇ ਨਾਲ ਬੱਚਿਆਂ ਨੂੰ ਇਹ ਜਿਹੜਾ ਉਹ ਪੜ੍ਹਾਇਆ ਜਾਏਗਾ। ਸਰ, ਮੈਂ ਨਾ ਇੱਥੇ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ, ਮੇਰਾ ਥੋੜੀ ਅਪਰੋਚ ਡਿਫਰੈਂਟ ਹੈ। ਕਿਸ ਤਰ੍ਹਾਂ ਡਿਫਰੈਂਟ ਹੈ ਕਿ ਦੇਖੋ, ਬੱਚੇ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਜਿਨ੍ਹਾਂ ਨੇ ਨਾ ਅਹ, ਸਿਰਫ ਬੋਰਡ ਐਗਜ਼ਾਮ ਦੇਣੇ ਨੇ ਜਾਂ ਪਲੱਸ ਵਨ ਵਿੱਚ ਸਕੂਲ ਐਗਜ਼ਾਮ ਦੇਣਾ ਹੈ, ਪਲੱਸ ਟੂ ਵਿੱਚ ਬੋਰਡ ਐਗਜ਼ਾਮ ਦੇਣਾ ਹੈ, ਔਰ ਕੁਝ ਬੱਚੇ ਇਹੋ ਜਿਹੇ ਹੁੰਦੇ ਨੇ ਜਿਹੜੇ ਇੱਕ ਡ੍ਰੀਮ ਲੈ ਕੇ ਆਉਂਦੇ ਨੇ ਕਿ ਮੈਂ ਆਈਆਈਟੀ, ਜੇਈ ਜਾਂ ਨੀਟ ਦਾ ਟੈਸਟ ਦੇਣਾ ਹੈ। ਤਾਂ ਦੋਨਾਂ ਦੀ ਅਪਰੋਚ ਡਿਫਰੈਂਟ ਹੈ। ਤਾਂ ਇਸ ਕਰਕੇ ਵੈਸੇ ਆਪਣੇ ਏਰੀਆ ਦੇ ਵਿੱਚ ਐਵੇਂ ਨਹੀਂ ਹੁੰਦਾ, ਲੇਕਿਨ ਮੈਂ ਇੱਕ ਨਵੀਂ ਸ਼ੁਰੂਆਤ ਕਰ ਰਿਹਾ। ਜਿਹੜੇ ਬੱਚਿਆਂ ਨੇ ਕੇਵਲ ਸਬਜੈਕਟਿਵ ਕਰਨਾ, ਜਿਹਨੇ ਬੋਰਡ ਐਗਜ਼ਾਮ ਦੇਣੇ ਜਾਂ ਪਲੱਸ ਵਨ ਦੇ ਐਗਜ਼ਾਮ ਦੇਣੇ ਆ, ਉਹਨਾਂ ਦਾ ਬੈਚ ਬਿਲਕੁਲ ਅਲੱਗ ਹੋਏਗਾ, ਔਰ ਜਿਨ੍ਹਾਂ ਨੇ ਨੀਟ ਔਰ ਆਈਆਈਟੀ ਦਾ ਐਗਜ਼ਾਮ ਦੇਣਾ ਹੈ, ਉਹ ਬਿਲਕੁਲ ਅਲੱਗ ਹੋਏਗਾ।
ਬੈਚ, ਇਹਨਾਂ ਨੂੰ ਇਕੱਠਾ ਨਹੀਂ ਬਿਠਾਇਆ ਜਾਏਗਾ। ਜਦੋਂ ਇਹਨਾਂ ਨੂੰ ਇਕੱਠਾ ਬਿਠਾਉਂਦੇ ਆ ਤਾਂ ਇੱਕ ਬੜੀ ਪ੍ਰੋਬਲਮ ਆਉਂਦੀ ਹੈ, ਦੋਨਾਂ ਦਾ ਹੀ ਨੁਕਸਾਨ ਹੁੰਦਾ ਹੈ, ਦੋਨਾਂ ਦੀ ਅਪਰੋਚ ਡਿਫਰੈਂਟ ਹੈ। ਔਰ ਇੱਕ ਗੱਲ ਮੈਂ ਹੋਰ ਕਲੀਅਰ ਕਰ ਦੇਣਾ ਚਾਹਨਾ, ਫਾਜ਼ਿਲਕਾ ਦੇ ਵਿੱਚ K V P Y test ਦੀ ਕੋਈ ਕੋਚਿੰਗ ਦਾ ਪ੍ਰੋਵੀਜ਼ਨ ਹੀ ਨਹੀਂ ਹੈਗਾ। ਤਾਂ ਮੈਂ ਬੱਚਿਆਂ ਨੂੰ K V P Y ਵਾਸਤੇ PHYSICS ਔਰ ਓਲੰਪਿਆਡ ਵਾਸਤੇ PHYSICS ਔਰ ਇੱਕ ਇੱਥੇ ਸੈਟ ਟੈਸਟ ਦੀ, ਤਾਂ ਮੇਰੇ ਖਿਆਲ ਆਪਣੇ ਏਰੀਏ 'ਚ ਇੰਨੀ ਅਵੇਅਰਨੈਸ ਦੀ ਕਮੀ ਹੈ ਕਿ ਸੈਟ ਟੈਸਟ ਬਾਰੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ, ਜੋ ਬੱਚੇ ਦੇਣ ਤੋਂ ਉਹਨਾਂ ਵਾਸਤੇ ਕਿੰਨੀ ਤਰ੍ਹਾਂ ਦੇ ਰਸਤੇ ਖੁੱਲ੍ਹਦੇ ਹੈ। ਤਾਂ ਇਹ ਜਿਹੜੇ ਸਾਰੇ ਟੈਸਟ ਦੀ ਕੋਚਿੰਗ ਹੈ, ਇਹਦਾ ਪ੍ਰੋਵੀਜ਼ਨ ਵੀ ਮੇਰੇ ਕੋਲ ਅਵੇਲੇਬਲ ਹੈ ਔਰ ਮੈਂ ਫਾਜ਼ਿਲਕਾ 'ਚ ਇਹ ਵੀ ਨਵੀਂ ਸ਼ੁਰੂਆਤ ਕਰਨ ਜਾ ਰਿਹਾ। ਬੱਚੇ ਮੇਰੇ ਨੂੰ ਅਹ, ਜਿਹੜੇ ਅਪਾਇੰਟਮੈਂਟ ਲੈ ਕੇ ਕਦੇ ਵੀ ਮਿਲ ਸਕਦੇ ਆ, ਪੇਰੈਂਟਸ ਦੇ ਨਾਲ ਆਉਣ, ਬੜੀ ਅੱਛੀ ਗੱਲ ਹੈ। ਤਾਂ ਮੇਰਾ ਕੰਟੈਕਟ ਨੰਬਰ ਹੈ nine one one five one double three five three six, ਠੀਕ, ਇਸ ਨੰਬਰ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਮੇਰਾ ਦੂਸਰਾ ਨੰਬਰ ਹੈ double nine one four zero double nine zero seven nine, nine one one five one double three five three six, ਦੂਸਰਾ ਨੰਬਰ ਹੈ double nine one four zero double nine zero seven nine। ਤਾਂ ਬੱਚੇ ਕਦੇ ਵੀ ਮੈਨੂੰ ਫੋਨ ਕਰਕੇ ਜਾਂ ਪੇਰੈਂਟਸ ਫੋਨ ਕਰਕੇ ਅਪਾਇੰਟਮੈਂਟ ਫਿਕਸ ਕਰਕੇ ਉਹ ਮੈਨੂੰ ਮਿਲ ਸਕਦੇ ਆ ਔਰ ਉਹ ਜਦੋਂ ਮਿਲਣਗੇ ਤਾਂ ਉਹਨਾਂ ਨੂੰ ਮੈਂ ਦੱਸਾਂਗਾ ਕਿ ਜਿਸ ਜੋ ਬੱਚੇ ਸਾਡੇ ਫਾਜ਼ਿਲਕਾ ਦੇ ਚੰਡੀਗੜ੍ਹ, ਕੋਟਾ, ਦਿੱਲੀ, ਬਠਿੰਡਾ ਜਾਂ ਕਿਸੇ ਵੀ ਜਗ੍ਹਾ ਤੇ ਜਾ ਕੇ ਜਿਸ ਤਰ੍ਹਾਂ ਦੇ ਉਹ ਮੋਡਿਊਲ ਕਰ ਰਹੇ ਨੇ, ਉਹ ਸਾਰੇ ਮੋਡਿਊਲ ਮੈਂ ਫਾਜ਼ਿਲਕਾ ਦੇ ਵਿੱਚ ਹੀ ਬੱਚਿਆਂ ਨੂੰ ਕਰਵਾ ਦੇਣੇ ਆ। ਜਿਹੜਾ ਬੱਚਾ ਇੱਥੇ ਫਾਜ਼ਿਲਕਾ ਮੇਰੇ ਕੋਲ ਪੜ੍ਹੇਗਾ, ਜੇਕਰ ਉਹ ਆਪਦੇ ਫਰੈਂਡਸ ਨਾਲ ਇਹ ਗੱਲ ਵੀ ਕਰੇਗਾ ਕਿ ਅਸੀਂ ਇੱਥੇ ਆਹ ਕਰ ਰਹੇ ਹਾਂ, ਤਾਂ ਉਹਨਾਂ ਨੂੰ ਹੰਡਰਡ ਪਰਸੈਂਟ ਹੈ ਜਿਹੜਾ ਇਸ ਗੱਲ ਦੀ ਸੈਟੀਸਫੈਕਸ਼ਨ ਰਹੇਗੀ ਕਿ ਜੋ ਮੇਰੇ ਫਰੈਂਡਸ ਕਰ ਰਹੇ ਨੇ, ਉਹੀ ਮੈਂ ਫਾਜ਼ਿਲਕਾ 'ਚ ਕਰ ਰਿਹਾ। ਔਰ ਬੱਚਾ ਇਹ ਪ੍ਰਾਊਡ ਫੀਲ ਕਰੇਗਾ ਕਿ ਫਾਜ਼ਿਲਕਾ 'ਚ ਰਹਿੰਦੇ ਹੋਏ ਮੈਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈ ਔਰ ਪੇਰੈਂਟਸ ਵੀ ਨਿਸ਼ਚਿੰਤ ਹੋਣਗੇ ਕਿ ਸਾਡੇ ਕੋਲ ਬੱਚਾ ਰਹਿ ਕੇ ਉਹੀ ਕੋਚਿੰਗ ਲੈ ਰਿਹਾ ਜੋ ਕੋਈ ਦਿੱਲੀ ਜਾਂ ਬਠਿੰਡਾ ਜਾਂ ਕੋਟਾ ਜਾਂ ਚੰਡੀਗੜ੍ਹ ਦੇ ਬ੍ਰਾਂਡ ਇੰਸਟੀਚਿਊਟ 'ਚ ਲੈ ਰਿਹਾ। Thank you sir ਤੁਹਾਡਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।